ਅਹਿਮ ਤੇ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਕਿਸਾਨਾਂ ਦੇ ਲਈ ਵੱਡਾ ਉਪਰਾਲਾ ਕਰ ਦਿੱਤਾ, ਜਿਸ ਨੂੰ ਸੁਣ ਕੇ ਕਿਸਾਨ ਵੀ ਖੁਸ਼ ਹੋ ਜਾਣਗੇ। ਇੱਕ ਪਾਸੇ ਤਾਂ ਪੰਜਾਬ ਦੇ ਬਾਰਡਰਾਂ ਦੇ ਉੱਤੇ ਕਿਸਾਨ ਕੇਂਦਰ ਸਰਕਾਰ ਦੇ ਖਿਲਾਫ 13 ਮਹੀਨੇ ਡਟੇ ਰਹੇ, ਪਰ ਦੂਜੇ ਪਾਸੇ ਦੇਸ਼ ਦੇ ਕਿਸਾਨਾਂ ਦੇ ਲਈ ਕੇਂਦਰੀ ਖੇਤੀਬਾੜੀ ਮੰਤਰੀ ਦੇ ਵੱਲੋਂ ਅਜਿਹਾ ਵੱਡਾ ਉਪਰਾਲਾ ਕਰ ਦਿੱਤਾ, ਜਿਸ ਤੋਂ ਬਾਅਦ ਕਿਸਾਨਾਂ ਦੀ ਆਮਦਨ ਵੀ ਦੁੱਗਣੀ ਹੋਵੇਗੀ। ਕਿਸਾਨਾਂ ਨੂੰ ਇਹ ਗੱਲ ਦਾ ਵੀ ਭਲੀ ਭਾਂਤ ਸਮਝ ਆ ਜਾਵੇਗੀ ਕਿ ਆਖਰ ਕਿਹੜੀ ਫਸਲ ਦੇ ਵਿੱਚ ਕਿੰਨਾ ਮੁਨਾਫਾ ਅਸੀਂ ਕਮਾ ਸਕਦੇ ਹਾਂ। ਸਾਰੀ ਜਾਣਕਾਰੀ ਕੇਂਦਰੀ ਖੇਤੀਬਾੜੀ ਮੰਤਰੀ ਦੀ ਜ਼ੁਬਾਨੀ ਸੁਣਾਉਂਦੇ ਹਾਂ ਕਿ ਆਖਰ ਕੀ ਉਪਰਾਲਾ ਕੀਤਾ ਗਿਆ।
जितने वैज्ञानिक है कृषि विभाग के, 16,000 वैज्ञानिक मेरे पास है। अब उनको लैब में नहीं बिठाना, उनको गांव में निकाल रहे हैं। 29 तारीख से, 29 मई से 12 जून तक किसान भाइयों, वैज्ञानिक चार चार के ग्रुप में हर जिले में आएंगे और एक जिले में 15 से लेकर 20 गांव के बीच एक सेंटर पर बैठेंगे और आपसे बात करेंगे, आपकी मिट्टी कैसी है, मिट्टी में कौन कौन से तत्वों की कमी है, खाद कौन सी डालनी चाहिए, बीज कौन सा बोना चाहिए, नए बीज कौन से आए हैं, उनके बारे में आपको जानकारी देंगे और खरीफ की फसल की तैयारी आपसे करवाएंगे। वैज्ञानिक सीधे किसान से जुड़ के बात करेंगे और छत्तीसगढ़ में कृषि का उत्पादन बढ़ाएंगे ताकि किसान हमारा और ज्यादा लाभ प्राप्त कर सके और ज्यादा आमदनी कमा सके।
ਤਾਂ ਤੁਸੀਂ ਸੁਣਿਆ, ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕਿਸਾਨਾਂ ਦੇ ਲਈ ਵਿਗਿਆਨਿਕ ਬੁਲਾ ਰਹੇ ਹਾਂ। ਵਿਗਿਆਨਿਕ ਬੁਲਾ ਕੇ ਉਹ ਜਾਂਚ ਕਰਨਗੇ ਮਿੱਟੀ ਦੀ, ਮਿੱਟੀ ਦੀ ਜਾਂਚ ਕੀਤੀ ਜਾਵੇਗੀ। ਮਿੱਟੀ ਦੀ ਜਾਂਚ ਕਰਨ ਤੋਂ ਬਾਅਦ ਖਾਦਾਂ ਦੀ ਜਾਂਚ ਕੀਤੀ ਜਾਵੇਗੀ। ਕਿਸਾਨਾਂ ਨੂੰ ਸਮਝਾਇਆ ਜਾਵੇਗਾ ਕਿ ਤੁਸੀਂ ਇਸ ਮਿੱਟੀ ਦੇ ਵਿੱਚ ਕਿਹੜੀ ਫਸਲ ਬੀਜੋਗੇ ਤਾਂ ਜੋ ਤੁਹਾਨੂੰ ਦੁੱਗਣਾ ਮੁਨਾਫਾ ਹੋਵੇ, ਕਿਹੜੀ ਫਸਲ ਦੇ ਵਿੱਚ ਕਿਹੜੀ ਖਾਦ ਪਾਓਗੇ ਤਾਂ ਜੋ ਤੁਹਾਨੂੰ ਕੋਈ ਕਿਸੇ ਤਰੀਕੇ ਦਾ ਨੁਕਸਾਨ ਨਾ ਹੋਵੇ। ਅਕਸਰ ਕਿਸਾਨ ਜਿਹੜੇ ਨੇ ਬਹੁਤ ਸਾਰੇ ਇਸ ਗੱਲ ਦੇ ਉੱਤੇ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ ਕਿ ਫਸਲ ਖਰਾਬ ਹੋ ਗਈ, ਸੁੰਡੀ ਪੈ ਗਈ, ਫਸਲ ਦੇ ਉੱਤੇ ਰੇਹਾਂ ਸਪਰੇਹਾਂ ਅਸਰ ਨਹੀਂ ਕਰ ਰਹੀਆਂ, ਰੇਹਾਂ ਸਪਰੇਹਾਂ ਵੀ ਬਹੁਤ ਮਹਿੰਗੀਆਂ ਹੋ ਗਈਆਂ। ਪਰ ਜਦੋਂ ਤੱਕ ਤੁਹਾਡੀ ਉਹ ਮਿੱਟੀ ਦੀ ਜਾਣਕਾਰੀ ਤੁਹਾਨੂੰ ਨਹੀਂ ਹੋਵੇਗੀ ਕਿ ਇਸ ਮਿੱਟੀ ਦੇ ਵਿੱਚ ਕਿਹੜੀ ਫਸਲ ਜ਼ਿਆਦਾ ਲਾਹੇਵੰਦ ਹੋ ਸਕਦੀ ਆ, ਕਿਹੜੀ ਫਸਲ ਦੀ ਅਸੀਂ ਖੇਤੀ ਕਰੀਏ, ਕਿਉਂਕਿ ਇਹ ਸਾਰਾ ਕੁਝ ਤਾਂ ਮਿੱਟੀ ਨੇ ਕਰਨਾ। ਮਿੱਟੀ ਦੇ ਵਿੱਚ ਫਿਰ ਤੁਸੀਂ ਦਵਾਈਆਂ ਪਾਉਂਦੇ ਹੋ, ਰੇਹਾਂ ਸਪਰੇਹਾਂ ਪਾਉਂਦੇ ਹੋ, ਪਰ ਜੇਕਰ ਮਿੱਟੀ, ਮੰਨ ਲਓ ਮਿੱਟੀ ਤੁਹਾਡੀ ਇੱਕ ਕੋਈ ਫਸਲ ਉਗਾਉਣ ਦੇ ਕਾਬਿਲ ਆ, ਤੁਸੀਂ ਉਸ ਦੇ ਵਿੱਚ ਹੋਰ ਫਸਲ ਉਗਾਓਗੇ, ਉਸ ਦੇ ਵਿੱਚ ਓਨੇ ਤੱਤ ਨਹੀਂ ਹੋਣਗੇ, ਓਨੇ ਕਣ ਨਹੀਂ ਹੋਣਗੇ ਜੋ ਉਸ ਫਸਲ ਨੂੰ ਚਾਹੀਦੇ ਹੋਣਗੇ। ਤਾਂ ਜੇਕਰ ਤੁਹਾਨੂੰ ਮਿੱਟੀ ਦੀ ਜਾਣਕਾਰੀ ਆ, ਫਸਲ ਤਾਂ ਹੀ ਤੁਹਾਡੀ ਵਧੀਆ ਹੋ ਸਕਦੀ ਆ। ਇਸ ਕਰਕੇ ਹੁਣ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਵਿਗਿਆਨਿਕਾਂ ਨੂੰ ਬੁਲਾ ਕੇ ਕਿਸਾਨਾਂ ਦੀ ਮਿੱਟੀ ਦੀ ਪਰਖ ਕਰਾਈ ਜਾਵੇ, ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇ, ਤਾਂ ਜੋ ਕਿਸਾਨ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦੁੱਗਣੀ ਕਮਾਈ ਕਰਕੇ ਵਧੀਆ ਤੇ ਖੁਸ਼ਹਾਲ ਜ਼ਿੰਦਗੀ ਜੀ ਸਕਣ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਕਿਸਾਨ ਲਗਾਤਾਰ 13 ਮਹੀਨੇ ਬਾਰਡਰਾਂ ਦੇ ਉੱਤੇ ਡਟੇ ਰਹੇ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ, ਪਰ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਪੂਰੀ ਨਹੀਂ ਹੋਈ ਕਿਸਾਨਾਂ ਦੀ, ਕਿਉਂਕਿ ਪੰਜਾਬ ਸਰਕਾਰ ਵਿੱਚ ਅੜਿੱਕਾ ਬਣੀ। ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਖੰਦੇੜ ਦਿੱਤਾ ਗਿਆ, ਉਹਨਾਂ ਦੇ ਮੋਰਚੇ ਖਤਮ ਕਰਵਾ ਦਿੱਤੇ ਗਏ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਫਿਰ ਮੀਟਿੰਗ ਦੇ ਲਈ ਸੱਦਾ ਜ਼ਰੂਰ ਦਿੱਤਾ ਗਿਆ, ਪਰ ਪੰਜਾਬ ਦੇ ਕਿਸਾਨਾਂ ਨੇ ਮੰਗ ਰੱਖ ਦਿੱਤੀ ਕਿ ਅਸੀਂ ਮੀਟਿੰਗ ਦੇ ਵਿੱਚ ਤਾਂ ਜਾਵਾਂਗੇ ਜੇਕਰ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਵੇਗਾ, ਕਿਉਂਕਿ ਪੰਜਾਬ ਸਰਕਾਰ ਨੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ। ਪਰ ਕੇਂਦਰ ਸਰਕਾਰ ਨੇ ਕਿਹਾ ਕਿ ਸੂਬਾ ਸਰਕਾਰ ਦਾ ਹੋਣਾ ਬਹੁਤ ਜ਼ਰੂਰੀ ਆ, ਸੂਬਾ ਸਰਕਾਰ ਦੇ ਨੁਮਾਇੰਦਿਆਂ ਦਾ ਹੋਣਾ ਬਹੁਤ ਜ਼ਰੂਰੀ ਆ। ਤਾਂ ਫਿਰ ਕਿਸਾਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਸੋਚ ਵਿਚਾਰ ਕਰ ਲਓ, ਸਮਾਂ ਦੁਬਾਰੇ ਦੇ ਦਿਓ, ਮੀਟਿੰਗ ਦਾ ਟਾਈਮ ਦੁਬਾਰੇ ਦੇ ਦਿਓ, ਤਰੀਕ ਦੱਸ ਦਿਓ। ਤਾਂ ਹੁਣ ਕਿਸਾਨ ਸੋਚ ਵਿਚਾਰ ਕਰਨ ਦੇ ਵਿੱਚ ਲੱਗੇ ਨੇ, ਆਖਿਰ ਕਦੋਂ ਤੱਕ ਦੁਬਾਰਾ ਉਹ ਡੈਡਲੌਕ ਟੁੱਟਦਾ, ਕਦੋਂ ਤੱਕ ਦੁਬਾਰਾ ਗੱਲਬਾਤ ਹੁੰਦੀ ਆ, ਕਦੋਂ ਤੱਕ ਦੁਬਾਰਾ ਪੰਜਾਬ ਦੇ ਕਿਸਾਨ ਵੀ ਖੁਸ਼ਹਾਲ ਜ਼ਿੰਦਗੀ ਜਿਉਣ ਨੂੰ ਜਿਹੜੇ ਨੇ ਉਹ ਇੰਤਜ਼ਾਰ ਕਰ ਰਹੇ ਨੇ, ਉਹਨਾਂ ਦਾ ਇੰਤਜ਼ਾਰ ਕਦੋਂ ਖਤਮ ਹੁੰਦਾ, ਦੇਖਣ ਵਾਲੀ ਗੱਲ ਹੈ।